ਕਿਆ ਗੱਲ ਕਰਤੀ ਸੋਖਿਆ? ਕੜੀ ਚੌਲ, ਕੜੀ ਚੌਲ ਹੋਰ ਪਾਵਾਂ ਓਏ? ਬਾਹਲੇ ਹੀ ਸਵਾਦ ਬਣਾਈ ਸੀ ਚਾਚੀ, ਬਣਾ ਕੇ ਇੱਧਰ ਲੰਘ ਗਈ ਕਿਤੇ ਪਤਾ ਨਹੀਂ ਕਿੱਥੇ। ਮੈਂ ਹੁਣ ਤੁਹਾਨੂੰ ਵਰਤਾਉਣ ਲੱਗਾ, ਬਾਅਦ ਚ ਮੈਂ ਖਾਊਂ ਪਲੇਟ ਭਰ ਕੇ। ਉਹ ਚੰਨੀ, ਮੈਂ ਤਾਂ ਖਾ ਲਏ ਬਹੁਤ ਓਏ, ਦੋ ਤਿੰਨ ਕੌਲੀਆਂ ਖਾ ਗਿਆ, ਬਾਹਲੇ ਸਵਾਦ ਬਣਾਈ ਸੀ ਧਰਮ ਨਾਲ, ਨਜ਼ਾਰਾ ਹੀ ਆ ਗਿਆ। ਇਹੋ ਜਿਹਾ ਤਾਂ ਕਦੇ ਸਿੰਮੂ ਨੇ ਨਹੀਂ ਬਣਾਏ, ਇੰਨਾ ਟਾਈਮ ਹੋ ਗਿਆ ਸਾਡੇ ਵਿਆਹ ਨੂੰ। ਉਹ ਜੀਜੇ, ਮੇਰੇ ਹੁੰਦੇ ਹੀ ਤੂੰ ਮੇਰੀ ਭੈਣ ਦੀ ਬੇਇੱਜ਼ਤੀ ਕਰੀ ਜਾਂਦਾ ਓਏ, ਤੇਰਾ ਜਮੀ ਸਰਿਆ ਪਿਆ। ਕੋਈ ਨਾ, ਮੈਂ ਜਾ ਕੇ ਕਰਦਾ ਭੈਣ ਨਾਲ ਗੱਲ, ਤੇਰੇ ਤਾਂ ਪਵਾਉਣਾ ਛਾਂਪ ਓਏ। ਐਂ ਕਰ ਚੰਨੀ, ਮੈਨੂੰ ਪਾ ਦੇ ਯਾਰ ਥੋੜੇ ਜਿਹੇ। ਓ ਪੁੱਤ ਮਜੀਠੀਆ, ਮੇਰੀ ਗੱਲ ਸੁਣ, ਸਿਆਣਾ ਬਣੀਦਾ ਹੁੰਦਾ, ਇਸ ਬਾਹਰਲੀਆਂ ਗੱਲਾਂ ਘਰੇ ਜਾ ਕੇ ਨਹੀਂ ਕਰੀਦੀਆਂ ਹੁੰਦੀਆਂ। ਹੋਰ ਤੂੰ ਇਹਨਾਂ ਦੀ ਆਥਣੇ ਲੜਾਈ ਕਰਾਏਗਾ ਪੁੱਤ, ਰਹਿਣ ਦੇ, ਇੱਥੇ ਹੀ ਦੱਬ ਦਿਆ ਕਰ ਗੱਲ ਨੂੰ। ਓ ਚਾਚਾ, ਮੈਂ ਤੈਨੂੰ ਕੀ ਦੱਸਾਂ ਚਾਚਾ, ਇਹ ਤਾਂ ਬਾਹਲਾ ਖਰਾਬ ਆ, ਰੋਜ਼ ਹੀ ਲੜਾ ਦਿੰਦਾ ਸਾਨੂੰ। ਸਿੰਮੋ ਤਾਂ ਫਿਰ ਮੇਰੇ ਨਾਲ ਮਹੀਨਾ ਮਹੀਨਾ ਨਹੀਂ ਬੋਲਦੀ ਚਾਚਾ। ਉਹ ਕਿਆ ਗੱਲ ਕਰਤੀ ਸੋਖਿਆ, ਫਿਰ ਤੂੰ ਐਂ ਕਰਿਆ ਕਰ, ਜਦੋਂ ਹੁਣ ਅਗਲੀ ਵਾਰ ਲੜਿਆ ਨਾ, ਤੂੰ ਬਾਈ ਬਣ ਕੇ ਇੱਧਰ ਹੀ ਆ ਜਾਇਆ ਕਰ, ਫਿਰਦਾ ਰਿਹਾ ਕਰਨ ਇਹਨਾਂ ਦੋਵਾਂ ਨੂੰ ਕੀ ਕਰਦੇ ਆ, ਦੇਖੀ ਫਿਰ ਇਹਨਾਂ ਦੀ ਸੁਰਤ ਟਿਕਾਣੇ ਆਉਂਦੀ। ਓ ਪੁੱਤ, ਲੜਾਈਆਂ ਤਾਂ ਹੁੰਦੀਆਂ ਰਹਿੰਦੀਆਂ ਨੇ, ਐਵੇਂ ਕਿਸੇ ਦੇ ਪਿੱਛੇ ਲੱਗ ਕੇ ਘਰ ਨਾ ਖਰਾਬ ਕਰ ਲਈਂ, ਪਰ ਮੈਂ ਇਹਨੂੰ ਸਮਝਾਊਂ ਤੇਰੇ ਸਾਲੇ ਜੇ ਨੂੰ, ਕਹੂੰ ਵੀ ਇੱਥੋਂ ਨਿਕਲ ਜਾ, ਭੱਗ ਜਾ ਇੱਥੋਂ ਤੂੰ।